ਐਨਾ ਉਹਦੀਆਂ ਯਾਦਾਂ ਦਾ ਦਿਲ ਵਿੱਚ। ਕਵੀ ਅੰਜੁਮ ਸਲੀਮੀ ਜੀ। ਐਨਾ ਉਹਦੀਆਂ ਯਾਦਾਂ ਦਾ ਦਿਲ ਵਿੱਚ ਘੜਮੱਸ ਪਿਆ, ਮੈਂ ਇਕਲਾਪਾ ਲੱਭਣ ਉਹਦੇ ਵੱਲ ਈ ਨੱਸ ਪਿਆ। ਕਿਸਰਾਂ ਉਹਨੂੰ ਇਹ ਸਮਝਾਵਾਂ, ਸੁਣ ਕੇ ਉਹਦਾ ਦੁੱਖ, ਕਿਸਰਾਂ ਉਹਨੂੰ ਇਹ ਸਮਝਾਵਾਂ, ਸੁਣ ਕੇ ਉਹਦਾ ਦੁੱਖ, ਜੇ ਮੈਂ ਰੋਣਾ ਚਾਹੁੰਦਾ ਸੀ ਤੇ ਕਾਹਨੂੰ ਹੱਸ ਪਿਆ। ਜੇ ਮੇਰੇ ਹੱਥ-ਵਸ ਹੋਵੇ ਤੇ ਉਹਨੂੰ ਜਾਣ ਨਾ ਦੇਵਾਂ, ਐਵੇਂ ਮੁੜ-ਮੁੜ ਸੋਚੀ ਜਾਵਾਂ, ਮੈਂ ਬੇਵੱਸ ਪਿਆ। ਕੇਸ ਪਿਛੋਕੜ ਉਮੜੇ, ਨਾੜੀ ਰੁੱਤੇ ਫੁੱਲ ਖਿੜੇ, ਕੇਸ ਖਿਜ਼ਾਈ ਰੁੱਤੇ ਲੰਗਰਾਂ ਅੰਦਰ ਰਸ ਪਿਆ। ਛਾਤੀ 'ਤੇ ਸਿਰ ਰੱਖ ਕੇ ਉਸਨੇ ਬੁੱਕ-ਬੁੱਕ ਹੰਝੂ ਕੇਰੇ, ਛਾਤੀ 'ਤੇ ਸਿਰ ਰੱਖ ਕੇ ਉਸਨੇ ਬੁੱਕ-ਬੁੱਕ ਹੰਝੂ ਕੇਰੇ, ਤੀਸੀ ਰੂਹੀ ਉੱਤੇ ਅੰਜੁਮ ਬੱਦਲ ਵਸ ਪਿਆ। ਐਨਾ ਉਹਦੀਆਂ ਯਾਦਾਂ ਦਾ ਦਿਲ ਵਿੱਚ ਘੜਮੱਸ ਪਿਆ, ਮੈਂ ਇਕਲਾਪਾ ਲੱਭਣ ਉਹਦੇ ਵੱਲ ਈ ਨੱਸ ਪਿਆ।